ਵਿਸਰ ਨਹੀਂ ਪ੍ਰਭ ਦੀਨ ਦਿਆਲਾ।
ਆਰਾਮ ਆ ਗਿਆ, ਲੰਗਰ ਛਕ ਕੇ ਆਏ ਆ, ਹੁਣੇ ਫਰਕ ਪੈ ਗਿਆ।
ਨਹੀਂ ਪ੍ਰਭ ਦੀਨ ਦਿਆਲਾ।
ਤਿੰਨ ਵਾਰੀ ਫਰਕ ਤਾਂ ਇੱਕ ਨਾ ਪੈ ਜੂ, ਜਦੋਂ ਤਿੰਨ ਵਾਰੀ ਆ ਜਾਂਦਾ ਮੁੜ ਕੇ, ਉਹ ਮੁੜ ਕੇ ਦੁਬਾਰੇ ਨਹੀਂ ਬੁਖਾਰ ਬਖੂਰ ਕੋਈ ਟਾਈਫਾਇਡ ਹੁੰਦਾ।
ਤੇਰੀ ਸ਼ਰਨ ਪੂਰਨ।
ਹੋਣਾ ਪਿਆ ਨਾ, ਉਹਦੇ ਚੋਂ ਲਿਜਾਂਦੇ ਆ, ਉਹ ਜਲ ਛਕਦੇ ਆ, ਉਹਦੇ ਨਾਲ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ। ਸਾਡੇ ਕੋਲੇ ਕੀ ਆ, ਇਸ ਕੋਲ ਤਾਂ ਆ ਹੈ ਤੇ ਸੱਚ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ।
ਤੇ ਦਵਾਈ ਲੈਤੀ ਸੀ ਇਹਦੀ ਕੋਈ?
ਨਹੀਂ, ਠੀਕ ਨਹੀਂ ਹੁੰਦੇ ਸੀਗੇ ਦਵਾਈ ਨਾਲ।
ਦਵਾਈ ਨਾਲ ਠੀਕ ਨਹੀਂ ਹੁੰਦੇ ਸੀ, ਅੱਜ ਪਹਿਲਾ ਥੌਲਾ ਪਾਉਣ ਤੋਂ ਬਾਅਦ ਤੁਹਾਨੂੰ ਫਰਕ ਲੱਗ ਰਿਹਾ?
ਹਾਂਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਜੁੜੇ ਹੋ ਬਾਜ਼ ਟੀਵੀ ਨਾਲ, ਮੈਂ ਹਾਂ ਜਸ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਸਾਡੇ ਚੈਨਲ ਦੀ ਇਹੀ ਕੋਸ਼ਿਸ਼ ਰਹਿੰਦੀ ਹੈ ਕਿ ਅਸੀਂ ਤੁਹਾਡੇ ਲਈ ਵੱਖ-ਵੱਖ ਮੋਟੀਵੇਸ਼ਨਲ ਵੀਡੀਓਜ਼ ਲੈ ਕੇ ਆਈਏ, ਜਿਨ੍ਹਾਂ ਦੇ ਨਾਲ ਜਿਹੜੀਆਂ ਤੁਹਾਡੀਆਂ ਪ੍ਰੋਬਲਮਸ ਆ ਉਹ ਸੋਲਵ ਹੁੰਦੀਆਂ ਰਹਿਣ। ਤੇ ਜੇਕਰ ਤੁਹਾਨੂੰ ਡਾਕਟਰਾਂ ਦੇ ਕੋਲ ਜਾ ਕੇ ਟਾਈਫਾਇਡ ਤੋਂ ਕੋਈ ਫਰਕ ਨਹੀਂ ਮਿਲ ਰਿਹਾ, ਦਵਾਈਆਂ ਖਾ ਖਾ ਕੇ ਅੱਕ ਚੁੱਕੇ ਹੋ, ਤਾਂ ਹੁਣ ਤੁਹਾਨੂੰ ਨਿਰਾਸ਼ ਹੋਣ ਦੀ ਬਿਲਕੁਲ ਵੀ ਲੋੜ ਨਹੀਂ ਆ, ਕਿਉਂਕਿ ਜਿਹੜਾ ਗੁਰਦੁਆਰਾ ਜੰਡ ਸਾਹਿਬ ਆ ਉਹਦੇ ਗੇਟ ਦੇ ਉੱਪਰ ਇੱਕ ਸਾਈਡ ਤੇ ਜਿਹੜੇ ਟਾਈਫਾਇਡ ਦੇ ਥੋਲੇ ਪਾਏ ਜਾਂਦੇ ਨੇ, ਐਤਵਾਰ ਦੇ ਦਿਨ ਬਹੁਤ ਹੀ ਭਾਰੀ ਇਕੱਠ ਹੁੰਦਾ ਏ, ਤਾਂ ਸਿਰਫ 2 ਥੌਲਿਆਂ ਦੇ ਵਿੱਚ ਹੀ ਤੁਹਾਨੂੰ ਆਰਾਮ ਮਿਲ ਜਾਊਗਾ। ਇਹ ਸਥਾਨ ਪਿੰਡ ਕੋਠਾ ਗੁਰੂ ਕਾ ਦੇ ਇੱਕ ਸਾਈਡ ਤੇ ਹੈ, ਗੁੰਮਟੀ ਕਲਾਂ ਜਿਹੜੀ ਸੜਕ ਆ ਉਹਦੇ ਉੱਪਰ ਇਹ ਗੁਰਦੁਆਰਾ ਸਥਿਤ ਹੈ, ਬਠਿੰਡਾ ਜ਼ਿਲ੍ਹਾ ਆ। ਤਾਂ ਤੁਸੀਂ ਜੇਕਰ ਸੰਗਤਾਂ ਨੂੰ ਕਿਸੇ ਨੂੰ ਵੀ ਇਹ ਪ੍ਰੋਬਲਮ ਹੈ ਟਾਈਫਾਇਡ ਤੋਂ ਤੁਹਾਨੂੰ ਆਰਾਮ ਨਹੀਂ ਮਿਲ ਰਿਹਾ, ਤਾਂ ਤੁਸੀਂ ਇੱਥੇ ਆ ਕੇ ਥੌਲੇ ਪਵਾ ਸਕਦੇ ਹੋ। ਤਾਂ ਬਹੁਤ ਹੀ ਜਲਦੀ ਸਿਰਫ 2 ਥੌਲਿਆਂ ਦੇ ਵਿੱਚ ਹੀ ਇੱਥੋਂ ਆਰਾਮ ਆ ਜਾਂਦਾ ਹੈ।
ਉਹ ਤਾਂ ਇਸ ਤਰ੍ਹਾਂ
ਹਾਂਜੀ ਅੱਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜਦੋਂ ਪਿੰਡ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਜਿਹੜੇ ਇੱਥੇ ਛੇਵੇਂ ਪਾਤਸ਼ਾਹ ਆਏ ਸੀਗੇ ਅਲਾਣੇ ਘੋੜੇ ਤੇ, ਤੇ ਇੱਥੇ ਜਲ ਛਕਾਇਆ ਸਿੰਘਾਂ ਨੂੰ, ਤੇ ਪਿੰਡ ਸੀ ਪਹਿਲਾਂ ਤਕਲਾਣੀਆਂ, ਇੱਥੋਂ ਤੀਰ ਛੱਡਿਆ ਸੀ ਮਹਾਰਾਜ ਨੇ, ਭਾਈ ਰੂਪਾ ਬੰਨਿਆ ਪਿੰਡ।
ਤੇ ਉਦੋਂ ਬਾਅਦ ਹੁਣ ਇਹ ਜਿਹੜਾ ਜਲ ਉੱਥੋਂ ਲਿਜਾਂਦੇ ਆ, ਫਾਇਦਾ ਤਾਂ ਗੁਰੂ ਦਾ ਜਲ ਹੀ ਕਰਦਾ।
ਹਾਂਜੀ।
ਤੇ ਅਸੀਂ ਪੜ੍ਹਦੇ ਹਾਂ ਜਿਹੜਾ ਅੱਠਵੇਂ ਪਾਤਸ਼ਾਹ ਗੁਰੂ ਹਰਕ੍ਰਿਸ਼ਨ ਦਾ ਥੌਲਾ ਨਹੀਂ, ਥੌਲਾ ਤਾਂ ਲੋਕੀ ਕਹੀ ਜਾਂਦੇ ਥੌਲਾ ਪੈਂਦਾ। ਹਰਕ੍ਰਿਸ਼ਨ ਦੇ ਜਦੋਂ ਪਈ ਸੀ ਨਾ ਬਿਮਾਰੀ ਦਿੱਲੀ ਦੇ ਵਿੱਚ ਸੀਤਲਾ, ਉਹਦਾ ਪੜ੍ਹਦੇ ਆ, ਉਹ ਤੁਹਾਨੂੰ ਦੱਸ ਵੀ ਦਿੰਦੇ ਆ। ਨੰਤਰ ਪ੍ਰਕਾਸ਼ ਕੀਆ ਗੁਰਦੇਵ ਭਰਮ ਗਏ ਪੂਰਨ ਪਈ ਸੇਵ, ਸੀਤਲਾ ਤੇ ਰੱਖਿਆ ਵਿਵਹਾਰੀ, ਪਾਰ ਬ੍ਰਹਮ ਪ੍ਰਭ ਕਿਰਪਾ ਧਾਰੀ, ਨਾਨਕ ਨਾਮ ਜਪੇ ਸੋ ਜੀਵੇ, ਸਾਧ ਸੰਗਤ ਹਰ ਅੰਮ੍ਰਿਤ ਪੀਵੇ। ਆਹੀ ਸ਼ਬਦ ਹੈ, ਆਹੀ ਥੌਲਾ ਹੈ। ਤੇ ਰਾਮ ਜਿੰਨੇ ਨੂੰ ਵੇਖਣੇ ਵਿੱਚ ਵਿੱਚ ਬਥੇਰੇ ਹੋਣਗੇ, ਆਖਣਗੇ ਸਾਨੂੰ ਹੁਣੇ ਰਾਮ ਆ ਗਿਆ, ਲੰਗਰ ਛਕ ਕੇ ਆਏ ਆ, ਹੁਣੇ ਫਰਕ ਪੈ ਗਿਆ।
ਹੂੰ ਹੂੰ ਹਾਂਜੀ।
ਆਏ ਆ
ਕਿੰਨੇ ਥੌਲੇ ਪਾਉਣੇ ਪੈਂਦੇ ਬਾਬਾ ਜੀ?
ਤਿੰਨ ਜੀ, ਤਿੰਨ ਵਾਰੀ ਥੌਲਾ, ਫਰਕ ਤਾਂ ਇੱਕ ਨਾ ਪੈ ਜੂ।
ਅੱਛਾ।
ਜਦੋਂ ਤਿੰਨ ਵਾਰੀ ਆ ਜਾਂਦਾ ਮੁੜ ਕੇ, ਉਹ ਮੁੜ ਕੇ ਦੁਬਾਰੇ ਨਹੀਂ ਬੁਖਾਰ ਬਖੂਰ ਕੋਈ ਟਾਈਫਾਇਡ ਹੁੰਦਾ।
ਅੱਛਾ।
ਐ ਇਸ ਕਰਕੇ ਤਿੰਨ ਵਾਰੀ ਇੱਥੇ ਦਰਸ਼ਨ ਕਰਨੇ ਪੈਂਦੇ ਆ।
ਹਾਂ ਹਾਂ। ਅੱਛਾ।
ਤਿੰਨ ਵਾਰੀ ਅਗਲੇ ਦੀ ਮਰਜ਼ੀ, ਪੰਜ ਵਾਰੀ ਆਏ, 10 ਵਾਰੀ ਉਹਦਾ ਦਰਸ਼ਨ ਕਰਨ ਵਾਸਤੇ ਕਦੋਂ ਮਰਜ਼ੀ ਤੁਰੇ ਆਉਣ, ਪਰ ਇੰਨਾ ਹੈ ਵੀ ਅਸੀਂ ਅਗਲੇ ਮੂੰਹੋਂ ਤਿੰਨ ਵਾਰੀ ਕਹਿੰਦੇ ਆ ਵੀ ਤਿੰਨ ਵਾਰੀ ਭਾਈ ਦਰਸ਼ਨ ਕਰਨੇ ਪੈਣਗੇ ਗੁਰੂ ਸਾਹਿਬ ਦੇ।
ਹਾਂਜੀ। ਹੂੰ ਹੂੰ
ਤੇ ਉਹ ਜਲ ਲੈ ਜਾਂਦੇ ਆ, ਉਹ ਜਲ ਪੀਤੀ ਜਾਂਦੇ, ਆਰਾਮ ਆ ਜਾਂਦਾ ਕੁਛ।
ਥੌਲੇ ਦੇ ਨਾਲ ਨਾਲ ਹੈ ਨਾ ਸੰਗਤਾਂ ਜਲ ਵੀ ਛਕ ਕੇ ਜਾਂਦੇ ਇੱਥੇ।
ਹਾਂ, ਜਲ ਛਕ ਕੇ ਜਾਂਦੀਆਂ।
ਹਾਂਜੀ।
ਉਹ ਜਿਹੜਾ ਜਲ ਛਕਾਇਆ ਸੀ ਨਾ ਗੁਰੂ ਸਾਹਿਬ ਨੇ, ਉਹ ਜਲ ਉਹ ਉੱਥੇ ਪਿਆ, ਉੱਥੇ ਤੁਸੀਂ ਵੇਖਿਆ ਹੋਣਾ ਦੋਣਾ ਪਿਆ ਨਾ, ਉਹਦੇ ਚੋਂ ਲਿਜਾਂਦੇ ਆ, ਉਹ ਜਲ ਛਕਦੇ ਆ, ਉਹਦੇ ਨਾਲ ਸੱਚੇ ਪਾਤਸ਼ਾਹ ਦੀ ਕਿਰਪਾ ਹੋ ਜਾਂਦੀ।
ਹਾਂਜੀ। ਹਾਂਜੀ। ਹੂੰ ਹੂੰ
ਸਾਡੇ ਕੋਲੇ ਕੀ ਆ, ਇਸ ਕੋਲ ਤਾਂ ਆ ਹੈ ਤੇ ਸੱਚ ਸਤਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਕਰੀ ਜਾਂਦੇ ਆ।
ਹਾਂਜੀ।
ਹਾਂ ਚਲੋ ਜੀ,
ਤੇ ਸੰਗਤਾਂ ਕਿਹੜੇ ਕਿਹੜੇ ਦਿਨ ਆਉਂਦੀਆਂ ਬਾਬਾ ਜੀ?
ਐਤਵਾਰ ਤੇ ਬੁੱਧਵਾਰ ਬਸ ਦੋ ਤਿੰਨ ਥੋੜਾ ਪੈਂਦਾ।
ਅੱਛਾ, ਦੋ ਦਿਨ ਥੌਲਾ ਪੈਂਦਾ।
ਉਹ ਸੰਗਤ ਆਈ ਜਾਂਦੀਆਂ ਆਈਆਂ, ਤੁਹਾਨੂੰ ਵੇਖ ਲਓ ਹੁਣੇ ਕੋਈ ਗੱਟੇ ਲਈ ਆਉਂਦਾ ਖੰਡ ਦੇ, ਕੋਈ ਕੁਛ, ਕੋਈ ਘਿਓ, ਕੋਈ ਡੱਬੇ, ਉੱਥੇ ਚੜ੍ਹਦਾ ਗੁਰੂ ਸਾਹਿਬ ਤੇ ਕਿਰਪਾ ਹੋਈ ਜਾਂਦੀ ਹੈ।
ਹੂੰ। ਹਾਂਜੀ। ਹਾਂਜੀ।
ਹਾਂ ਜੀ,
ਹਾਂਜੀ ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਤੁਸੀਂ ਵੇਖ ਸਕਦੇ ਹੋ ਕਿ ਇੱਥੇ ਸਿਰਫ 3 ਥੌਲੇ ਪਾਉਣੇ ਪੈਂਦੇ ਆ ਬੁੱਧਵਾਰ ਤੇ ਐਤਵਾਰ ਨੂੰ। ਜਿਹੜੀਆਂ ਸੰਗਤਾਂ ਨੂੰ ਆਰਾਮ ਨਹੀਂ ਆਉਂਦਾ ਤਾਂ ਇੱਥੇ ਆਉਣ, ਨਾਲੇ ਜਲ ਛਕ ਕੇ ਜਾਣ, ਤਾਂ ਉਸ ਤੋਂ ਬਾਅਦ ਜਿਹੜਾ ਇੱਥੇ ਥੌਲਾ ਵੀ ਪਵਾ ਕੇ ਜਾਂਦੀਆਂ ਨੇ। ਤੇ ਹਾਂਜੀ, ਹੁਣ ਸਾਡੇ ਕੋਲ ਇੱਥੇ ਸੰਗਤ ਬੈਠੀ ਆ ਜਿਹੜੇ ਕਿ ਇੱਥੇ ਥੌਲਾ ਪਾਉਣ ਆਏ ਨੇ, ਆਪਾਂ ਉਹਨਾਂ ਨਾਲ ਗੱਲਬਾਤ ਕਰਦੇ ਆ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਤੁਹਾਡਾ?
ਪਰਮਜੀਤ ਕੌਰ।
ਤੇ ਤੁਸੀਂ ਕਿੰਨੇ ਥੌਲੇ ਪਵਾਏ ਆ?
ਤਾਂ ਪਹਿਲਾਂ ਹੀ ਪਵਾਇਆ, ਦੂਜਾ ਪਵਾਉਣ ਲੱਗੇ ਆਂਗੇ।
ਅੱਛਾ, ਫਰਕ ਆ ਤੁਹਾਨੂੰ?
ਹਾਂਜੀ, ਅੱਗੇ ਨਾਲੋਂ ਫਰਕ ਪੈ ਗਿਆ।
ਤੇ ਅੱਛਾ, ਕਿੰਨਾ ਕੁ ਫਰਕ ਪਿਆ?
ਕਾਫੀ ਪੈ ਗਿਆ ਫਰਕ ਅੱਗੇ ਨਾਲੋਂ।
ਤੇ ਕਿੰਨੇ ਟਾਈਮ ਤੋਂ ਪ੍ਰੋਬਲਮ ਸੀ ਤੁਹਾਨੂੰ ਇਹ?
ਇਹ ਕਾਫੀ ਦਿਨਾਂ ਤੋਂ ਆਈ ਜਾਂਦੀ ਸੀ ਪ੍ਰੋਬਲਮ।
ਅੱਛਾ, ਤੇ ਦਵਾਈ ਲੈਤੀ ਸੀ ਇਹਦੀ ਕੋਈ?
ਹਾਂਜੀ। ਨਹੀਂ, ਉਹ ਠੀਕ ਨਹੀਂ ਹੁੰਦੇ ਸੀਗੇ ਦਵਾਈ ਨਾਲ।
ਅੱਛਾ, ਦਵਾਈ ਨਾਲ ਠੀਕ ਨਹੀਂ ਹੁੰਦੇ ਸੀ, ਅੱਜ ਪਹਿਲਾ ਥੌਲਾ ਪਾਉਣ ਤੋਂ ਬਾਅਦ ਤੁਹਾਨੂੰ ਫਰਕ ਲੱਗ ਰਿਹਾ।
ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੁਸੀਂ ਖੁਦ ਵੇਖ ਸਕਦੇ ਹੋ ਕਿ ਦਵਾਈ ਇੰਨੀ ਖਾਣ ਤੋਂ ਬਾਅਦ ਵੀ ਆਰਾਮ ਨਹੀਂ ਮਿਲਦਾ, ਪਰ ਇੱਥੇ ਆਉਣ ਤੋਂ ਬਾਅਦ ਸਿਰਫ ਇੱਕ ਥੌਲਾ, ਅੱਜ ਫਸਟ ਡੇ ਇਹਨਾਂ ਨੇ ਵਿਜ਼ਿਟ ਕੀਤਾ ਏ, ਇੱਕ ਥੌਲਾ ਪਾਇਆ ਏ ਤੇ ਉਹਨਾਂ ਦੇ ਨਾਲ ਉਹਨਾਂ ਨੂੰ ਕਾਫੀ ਰਿਲੀਫ ਹੋਇਆ ਏ, ਕਾਫੀ ਉਹ ਅੱਛਾ ਫੀਲ ਕਰ ਰਹੇ ਨੇ, ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਫਰਕ ਲੱਗ ਰਿਹਾ ਏ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਅਸੀਂ ਰਾਮਪੁਰੇ ਕੋਲੋਂ ਗਿੱਲ ਕਲਾਂ ਪਿੰਡ ਆ ਜੀ। ਤੁਹਾਨੂੰ ਦੱਸਿਆ ਜੀ ਥੌਲਾ ਪਾਉਣ, ਟਾਈਫਾਇਡ ਦਾ ਥੌਲਾ ਪਾ ਰਹੇ ਆ ਜੀ।
ਹਾਂਜੀ।
ਮੈਂ ਬਹੁਤ ਜ਼ਿਆਦਾ ਦਵਾਈ ਖਾ ਲਈ, ਘੱਟੋ ਘੱਟ ਮੈਨੂੰ ਮਹੀਨਾ ਹੋ ਗਿਆ ਵਿਚਰੇ ਨੂੰ ਜੀ ਟਾਈਫਾਇਡ ਨੂੰ, ਕੋਈ ਫਰਕ ਨਹੀਂ ਪਿਆ।
ਅੱਛਾ। ਹੂੰ। ਅੱਛਾ।
ਤੇ ਫਿਰ ਦੱਸਿਆ ਅੱਜ ਹਜੇ ਇੱਕੋ ਥੌਲਾ ਪਵਾਇਆ ਜੀ, ਕੁਛ ਥੋੜ੍ਹਾ ਮਹਿਸੂਸ ਹੋ ਰਿਹਾ।
ਅੱਛਾ। ਹੂੰ।
ਤਿੰਨ ਥੌਲੇ ਅੱਜ ਜੀ ਪਵਾ ਕੇ ਜਾਵਾਂਗੇ ਜੀ।
ਅੱਛਾ।
ਬਹੁਤ ਫਰਕ ਲੱਗ ਰਿਹਾ ਹੁਣ ਵੀ।
ਅੱਛਾ।
ਹਾਂਜੀ,
ਤੇ ਪਹਿਲਾਂ ਇੰਨੀ ਦਵਾਈ ਖਾਣ ਤੋਂ ਬਾਅਦ ਤੁਹਾਨੂੰ ਫਰਕ ਨਹੀਂ ਮਿਲਿਆ, ਹੁਣ ਇੱਥੇ ਵਧੀਆ ਤੁਹਾਨੂੰ?
ਕੁਛ ਨਹੀਂ ਫਰਕ ਪਿਆ, ਬਸ ਰੋਟੀ ਹਜਮ ਨਹੀਂ ਹੁੰਦੀ, ਡਾਕਟਰ ਨੇ ਖਾਣਾ ਨਹੀਂ ਖਾਣਾ, ਕੱਲਾ ਦਲੀਆ ਖਾਣਾ।
ਹੂੰ।
ਰੋਟੀ ਹੋ ਗਏ 5-6 ਦਿਨ ਛਡਾਈ ਨੂੰ ਮੇਰੀ।
ਅੱਛਾ।
ਹਾਂ, ਕੱਲਾ ਦਲੀਏ ਤੇ ਹਾਂ ਜੀ।
ਹੂੰ ਹੂੰ।
ਤੇ ਇੱਥੋਂ ਦੋ ਪ੍ਰਸ਼ਾਦੇ ਵੀ ਖਾਏ ਆ ਮੈਂ ਅੰਦਰੋਂ ਬਾਬੇ ਦੀ, ਸਹੀ ਦੱਸਾਂ।
ਅੱਛਾ।
ਹਾਂਜੀ,
ਤੇ ਕਿਹਨੇ ਦੱਸ ਪਾਈ ਤੁਹਾਨੂੰ ਇੱਥੇ ਹੁਣ?
10 ਸਾਡੇ ਇੱਥੇ ਰਿਸ਼ਤੇਦਾਰ ਆਏ ਗੁੰਮਟੀ ਕੋਲੇ ਜੀ, ਸਹੁਰੇ ਇੱਥੇ ਮੇਰੇ, ਉਹਨਾਂ ਦੱਸ ਪਾਈ ਸੀ ਤੁਸੀਂ ਆ ਜਾਓ ਜਾਂ ਥੋਲਾ ਪਵਾ ਲਿਆਵਾਂਗੇ।
ਅੱਛਾ। ਹੂੰ। ਅੱਛਾ।
ਮੋਟਰਸਾਈਕਲ ਚਲਾਉਣ ਦੀ ਵੀ ਮੇਰੇ ਜਾਨ ਨਹੀਂ, ਖੂਨ ਵੀ 9 ਗ੍ਰਾਮ ਰਹਿ ਗਿਆ ਜੀ।
ਅੱਛਾ।
ਹਾਂਜੀ,
ਤੇ ਪਬਲਿਕ ਨੂੰ ਕੀ ਮੈਸੇਜ ਦੇਣਾ ਚਾਹੋਗੇ ਜਿਹੜੇ ਤੁਹਾਨੂੰ ਵੇਖ ਰਹੇ ਆ, ਸੁਣ ਰਹੇ ਆ?
ਅਸੀਂ ਇਹੀ ਦੇਣਾ ਚਾਹੀਦਾ ਵੀ ਇੱਥੇ ਆ ਕੇ ਪਤਾ ਲੱਗਦਾ ਜੀ, ਹਾਂ ਥੋੜ੍ਹਾ ਨਾਲ ਕੋਈ ਫਰਕ ਪੈਂਦਾ ਨਾ ਵਾ ਹੈ ਦਾ ਵਾਹਿਗੁਰੂ ਜੀ ਦੀ ਕਿਰਪਾ ਜੀ ਵੀ ਇੱਕ ਇਹ ਥੋਲਾ ਪਾ ਰਹੇ ਆ, ਬਸ ਗੁਰਦੁਆਰੇ ਆਉਣ ਨਾਲ ਬਹੁਤ ਫਰਕ ਪੈਂਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਹੁੰਦਾ ਬਾਬਾ ਜੀ ਕਹਿੰਦੇ 3 ਦਿਨ ਆਓ ਜੀ, 3 ਦਿਨ ਅਸੀਂ ਇੱਕ ਦਿਨ 'ਚ ਹੀ 3 ਦਿਨ ਪਵਾ ਕੇ ਦੇਖਦੇ ਹਾਂ ਜੀ।
ਹੂੰ। ਅੱਛਾ।
ਐਡੀ ਦੂਰ ਆਉਣਾ ਬਹੁਤ ਔਖਾ, ਇੱਕ ਊਂ ਵੀ ਅਸੀਂ ਡਿਊਟੀ ਦੇ ਪਾਬੰਦ ਹਾਂ ਜੀ, ਨਹੀਂ ਆ ਸਕਦੇ, ਐਤਵਾਰ ਕਰਕੇ ਅਸੀਂ ਆ ਸਕੇ ਜੀ।
ਹਾਂਜੀ। ਅੱਛਾ। ਹਾਂਜੀ।
ਹਾਂਜੀ,
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਜੀ ਮਾਈਆਂ ਬੁੱਧਵਾਰ ਐਤਵਾਰ ਲੰਗਰ ਪਕਾਉਂਦੀਆਂ ਤੇ ਸੰਗਤਾਂ ਨੂੰ ਜੀ ਛਕਾਉਂਦੀਆਂ, ਤੇ ਨਾਲੇ ਬੁੱਧਵਾਰ ਐਤਵਾਰ ਜੀ ਥੌਲਾ ਪੈਂਦਾ ਇੱਥੇ।
ਹਾਂਜੀ। ਅੱਛਾ।
ਲੰਗਰ ਪਾਣੀ ਦਾ ਪੂਰਾ ਪ੍ਰਬੰਧ ਆ।
ਹਾਂਜੀ।
ਜਿਹੜਾ ਇਹ ਧਰਤੀ ਤੇ ਆ ਜਾਂਦਾ ਤੇ ਸਿੱਧੀ ਨਿਗਾਹ ਨਾਲ ਤੇ ਉਹਨੂੰ ਆਰਾਮ ਵੀ ਆ ਜਾਂਦਾ।
ਹਾਂਜੀ।
ਹਾਂਜੀ, ਤੇ ਬਹੁਤ ਵਧੀਆ ਪ੍ਰਬੰਧ ਆ ਇੱਥੇ। ਛੇਵੇਂ ਪਾਤਸ਼ਾਹ ਭਾਈ ਕੀ ਡਡੋਲੀਓਂ ਆਪ ਆਏ ਸੀ ਭਾਈ।
ਹੂੰ।
ਇੱਥੇ ਦੋ ਸਿੰਘ ਸੀਗੇ, ਕੋਈ ਲੇਹ ਕਹਿ ਜਾਂਦਾ, ਕੋਈ ਲੱਕੜਾਂ ਕਹਿ ਜਾਂਦਾ, ਵੱਢਦੇ ਸੀਗੇ ਤੇ ਉਹਨਾਂ ਨੂੰ ਤੇਹ ਲੱਗੀ ਸੀ, ਤੇਹ ਲੱਗੀ ਤੇ ਕੂਹਣਾ ਟੰਗਿਆ ਵਾ ਸੀ। ਉਹ ਕਹਿੰਦੇ ਗੁਰੂ ਸਾਹਿਬ ਦੇ ਪਾਣੀ ਪੀਣ ਵਾਲਾ ਜੀ ਇਹ, ਠੀਕ ਆ। ਤੇ ਭਾਈ ਕੀ ਡਡੋਲੀਓਂ ਗੁਰੂ ਸਾਹਿਬ ਫਿਰ ਆ ਕੇ ਉਹ ਸਿੰਘਾਂ ਨੂੰ ਉਹਨਾਂ ਨੇ ਚੱਕਿਆ। ਤੇ ਆ ਮਾਈਆਂ ਕੁਛ ਤਾਂ ਜਲਾਲ ਤੋਂ ਆਉਂਦੀਆਂ ਤੇ ਕੁਛ ਭਾਈ ਇਹ ਆਉਂਦੀਆਂ ਗੁੰਮਟੀ ਤੋਂ। ਸਰਦੀ ਵੀ ਹੋਵੇ ਗਰਮੀ ਵੀ ਹੋਵੇ, ਇਹਨਾਂ ਨੇ ਪ੍ਰਸ਼ਾਦਾ ਲਾਉਣਾ ਹੀ ਲਾਉਣਾ। ਤੇ ਕਿੱਕਰ ਸਿੰਘ ਦੀ ਜ਼ਿੰਮੇਵਾਰੀ ਆ, ਬਾਬਾ ਕਿੱਕਰ ਸਿੰਘ ਆ ਜੀ। ਤੇ ਬਹੁਤ ਕੰਮ ਚਲਾਈ ਜਾਂਦੇ ਆ। ਆਹ ਲੰਗਰ ਪਵਾਤਾ ਤੇ ਉਧਰ ਪਵਾਤਾ ਤੇ ਇੱਧਰ ਵੀ ਤੁਸੀਂ ਦੂਜੇ ਪਾਸੇ ਲੰਗਰ, ਇਹਨਾਂ ਨੇ ਸੇਵਾ ਬਹੁਤ ਕਰਾਈ ਹੈ ਜੀ। ਹਾਂ ਹਾਂਜੀ, ਇੱਥੇ ਸੰਗਤ ਆਉਂਦੀ ਆ, ਪਹਿਲਾਂ ਝਾੜੂ ਲਾਉਂਦੇ ਆ ਜੀ, ਉਦੋਂ ਬਾਅਦ ਸੰਗਤਾਂ ਨੂੰ ਪ੍ਰਸ਼ਾਦਾ ਛਕਾਉਂਦੇ ਆ। ਬੁੱਧਵਾਰ ਐਤਵਾਰ ਜੀ ਇੱਥੇ ਥੌਲਾ ਵੀ ਪੈਂਦਾ ਤੇ ਚਾਹ ਪਾਣੀ ਦਾ ਲੰਗਰ ਫੁੱਲ ਆ। ਤੇ ਗੁੰਮਟੀ ਤੋਂ ਸੇਵਾਦਾਰ ਵੀ ਬਹੁਤ ਆ, ਜਲਾਲ ਤੋਂ ਵੀ ਸੇਵਾ ਬਹੁਤ ਕਰਦੇ ਆ ਆਥਣ ਤਾਈਂ। ਤੇ ਬੁੱਧਵਾਰ ਐਤਵਾਰ ਥੌਲਾ ਪੈਂਦਾ। ਕਿਰਪਾ ਛੇਵੇਂ ਪਾਤਸ਼ਾਹ ਦੀ ਆ ਭਾਈ। ਆਹ ਲੰਗਰ ਵੇਖੋ ਚੱਲੀ ਜਾਂਦਾ।
ਹਾਂਜੀ।
ਹਾਂਜੀ, ਸਬਜ਼ੀ ਆ, ਸਬਜ਼ੀ ਪਾਸਿਆਂ ਤੋਂ ਸੰਗਤ ਲਿਆਈ ਜਾਂਦੀ ਹੈ, ਚੀਰ ਚੀਰ ਸਬਜ਼ੀਆਂ ਬਣਾ ਕੇ ਤੇ ਪ੍ਰਸ਼ਾਦਾ ਛਕਾਈ ਜਾਂਦੇ ਆ।
ਹਾਂਜੀ ਵੀਰ ਜੀ, ਇੱਥੇ ਨਾ ਥੌਲਾ ਪਾਉਂਦੇ ਆ, ਜਿਵੇਂ ਟਾਈਫਾਇਡ ਦਾ ਥੌਲਾ ਪੈਂਦਾ, ਸਾਰੀਆਂ ਸੰਗਤਾਂ ਨੂੰ ਇੱਥੋਂ ਆਰਾਮ ਆਉਂਦਾ। ਗੁਰੂ ਕਾ ਲੰਗਰ ਅਟੁੱਟ ਉਹ ਵਰਤਦਾ ਰਹਿੰਦਾ ਜੀ ਹਰ ਰੋਜ਼ ਇੱਥੇ। ਇਹਦਾ ਕਰਕੇ ਸਾਰੀਆਂ ਸੰਗਤਾਂ ਇੱਥੇ ਪਹੁੰਚਦੀਆਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਪੀ ਆਵਾਜ਼।
ਹਾਂਜੀ, ਸਾਡੇ ਗੁਰਦੁਆਰਾ ਜੰਡ ਸਾਹਿਬ ਇਤਿਹਾਸਕ ਗੁਰੂ ਘਰ ਹੈ। ਇੱਥੇ ਟਾਈਫਾਇਡ ਦੇ ਥੌਲੇ ਪਾਏ ਜਾਂਦੇ ਆ। ਐਤਵਾਰ ਬੁੱਧਵਾਰ ਹੈ, ਗੁਰੂ ਕਾ ਲੰਗਰ ਟੁੱਤ ਵਰਤਦਾ ਹੈ। ਸਾਡੇ ਸਾਰੇ ਨਗਰਾਂ ਨੂੰ ਇਸ ਗੁਰੂ ਘਰ ਤੇ ਬਹੁਤ ਭਰੋਸਾ, ਬਹੁਤ ਆਉਂਦੇ ਆ, ਮੰਨਤਾਂ ਪੂਰੀਆਂ ਹੁੰਦੀਆਂ। ਸਾਡੇ ਬੱਚੇ ਇੱਥੋਂ ਦੇਸਾਂ ਵਿਦੇਸਾਂ 'ਚ ਵੀ ਬਹੁਤ ਸੁੱਖਾਂ ਸੁੱਖ ਸੁੱਖ ਗਏ ਆ। ਮਾਘੀ ਦਾ ਮੇਲਾ, ਹੋਰ ਸਾਰੇ ਤਿਉਹਾਰ ਮਨਾਏ ਜਾਂਦੇ ਆ। ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜਿੰਨੇ ਵੀ ਸੰਬੰਧਿਤ ਤਿਉਹਾਰ ਆ, ਸਾਰੇ ਇੱਥੇ ਮਨਾਏ ਜਾਂਦੇ ਆ। ਤੇ ਗੁਰੂ ਘਰਾਂ ਦੇ ਵਿੱਚ ਲੋਕਾਂ ਦਾ ਸਾਡੇ ਬਹੁਤ ਉਤਸ਼ਾਹ ਹੈਗਾ। ਵਾਹਿਗੁਰੂ।
ਤੇ ਜਿਹੜੀਆਂ ਸੰਗਤਾਂ ਇੱਥੇ ਥੌਲਾ ਪਾ ਕੇ ਜਾਂਦੀਆਂ, ਉਹਨਾਂ ਨੂੰ ਆਰਾਮ ਆ ਜਾਂਦਾ?
ਹਾਂਜੀ ਬਿਲਕੁਲ, ਜਿਹੜੇ ਇੱਥੇ ਪੁਰਾਣੇ ਅਸੀਂ ਲੋਕਾਂ ਨੂੰ ਮਿਲਦੇ ਆ, ਜਿਹੜੇ ਆਉਂਦੇ ਆ ਵੀ ਅਸੀਂ ਤਾਂ ਭੁੱਲ ਜਾਂਦੇ ਹਾਂ, ਜ਼ਿਆਦਾਤਰ ਉਹ ਦੱਸਦੇ ਆ ਵੀ ਅਸੀਂ ਪਿਛਲੇ ਬੁੱਧਵਾਰ ਆਏ ਸੀ ਜਾਂ ਐਤਵਾਰ ਆਏ ਸੀ, ਵੀ ਸਾਨੂੰ ਮਹੀਨਾ ਹੋ ਗਿਆ ਸੀ ਅਸੀਂ ਪ੍ਰਸ਼ਾਦਾ ਨਹੀਂ ਸੀ ਛਕਿਆ, ਇੱਥੇ ਆ ਕੇ ਅਸੀਂ ਦੋ ਪ੍ਰਸ਼ਾਦੇ ਛਕ ਲਏ, ਵੀ ਅਸੀਂ ਬਿਲਕੁਲ ਠੀਕ ਹਾਂ ਜੀ। ਇੱਥੇ ਅਸੀਂ ਪ੍ਰਤੱਖ ਵੇਹਣੇ ਆ ਇਸ ਗੱਲ ਨੂੰ। ਹਾਂਜੀ, ਕੋਈ ਐ ਨਹੀਂ ਇੱਥੇ ਜਿਹਨੂੰ ਵੀ ਬੰਦੇ ਨੂੰ ਕਿਸੇ ਨੂੰ ਕੋਈ ਨਹੀਂ ਪ੍ਰਸ਼ਾਦਾ ਪਾਣੀ ਛਕਿਆ, ਜਦੋਂ ਥੌਲਾ ਪਾਉਣ ਤੋਂ ਬਾਅਦ ਇੱਥੇ ਪ੍ਰਸ਼ਾਦਾ ਛਕ ਸਕਦਾ। ਤੁਸੀਂ ਦੇਖ ਸਕਦੇ ਹੋ ਇੱਥੇ ਘੰਟਾ ਖੜ ਕੇ ਇੱਕ।
ਹਾਂ ਹਾਂ, ਸਹੀ ਗੱਲ ਹੈ।
ਹਾਂਜੀ, ਗੁਰੂ ਦੀ ਇੰਨੀ ਮਿਹਰ ਆ, ਵਾਹਿਗੁਰੂ ਦੀ।
ਜਿਹਨੇ 10 ਦਿਨ ਪ੍ਰਸਾਦਾ ਨਹੀਂ ਛਕਿਆ ਤੇ ਉਹ ਇੱਥੇ ਆ ਕੇ ਛਕ ਲੈਂਦੇ ਆ ਜੀ, ਜੇ ਲੱਸੀ ਪਿਆ ਦੀ।
ਹਾਂਜੀ, ਖਾਲਸਾ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ ਬਾਬਾ ਜੀ, ਜੇ ਕਿਸੇ ਸੰਗਤ ਨੇ ਇੱਥੇ ਆਉਣਾ ਹੈ ਥੋਲਾ ਪਾਉਣ, ਤਾਂ ਇਹਦਾ ਐਡਰੈਸ ਕੀ ਆ, ਮੇਨ ਐਡਰੈਸ?
ਐਡਰੈਸ ਇੱਥੋਂ ਜੇ ਤਾਂ ਜਲਾਲ ਉਤਰਨਗੇ ਤੇ ਜਲਾਲੋਂ ਸਿੱਧੀ ਸੜਕ ਆਉਂਦੀ ਹੈ, ਪੁੱਛ ਕੇ ਤੇ ਇੱਥੇ ਆ ਸਕਦੇ ਆ। ਜੇ ਗੁੰਮਟੀ ਇੱਧਰ ਉਤਰਨਗੇ ਰਾਮਪੁਰੇ ਕੋਲੋਂ ਆ ਕੇ ਭਾਈ ਰੁਪਏ, ਫਿਰ ਗੁੰਮਟੀ ਵਿੱਚ ਦੀ ਸਿੱਧੇ ਇੱਥੇ ਜੰਡ ਸਾਹਿਬ ਗੁਰਦੁਆਰਾ ਇੱਥੇ ਆ ਸਕਦੇ ਆ। ਥੋੜੇ ਚਿਰ 'ਚ ਹੀ 4-5 ਮੀਟਰ, ਹਾਂ 4-5 ਕਿਲੋਮੀਟਰ ਹੀ ਆ। ਤੇ ਜੇ ਭਗਤੇ ਉਤਰ ਆਏ, ਭਗਤ ਇੱਧਰਲੇ, ਉਹ ਵੀ ਆ ਸਕਦੇ। ਜੇ ਕੋਠੇ ਕੰਨੀ ਦੇ ਆ ਜਾਣ ਤੇ ਕੋਠੇ ਉਤਰੇ ਤੇ ਉਹ ਵੀ ਇੱਧਰ ਦੀ ਆ ਸਕਦੇ ਆ।
ਰਾਮਪੁਰੇ ਵੀ ਆ ਸਕਦੇ।
ਤੇ ਰਾਮਪੁਰਿਓਂ ਜਿੱਧਰੋਂ ਮਰਜ਼ੀ ਹੋਏ, ਇਹ ਵਿਚਾਲੇ 5-6 ਰਾਹ ਪੈਂਦੇ ਆ, ਇੱਥੇ ਚੌਂਕ ਹੈ। ਪੰਜ ਰਾਹ, ਹੋਰ ਕਿਤੇ ਨਹੀਂ, ਇੱਥੇ ਪੰਜ ਰਾਹ ਪੈਂਦੇ ਆ। ਇਸ ਕਿਸੇ ਪਾਸੇ ਉਤਰ ਕੇ ਆ ਸਕਦੇ ਆ, ਇੱਥੇ ਖੇਤਾਂ ਦੇ ਵਿੱਚ ਗੁਰਦੁਆਰਾ।
ਤੇ ਬਾਬਾ ਜੀ, ਜ਼ਿਲ੍ਹਾ ਬਠਿੰਡਾ?
ਜ਼ਿਲ੍ਹਾ ਬਠਿੰਡਾ ਹੈ। ਹਾਂ, ਜ਼ਿਲ੍ਹਾ ਬਠਿੰਡਾ ਹੈ।
ਹਾਂਜੀ ਸਾਧ ਸੰਗਤ ਜੀਓ, ਤੁਸੀਂ ਵੇਖ ਸਕਦੇ ਹੋ ਕਿ ਇੱਥੇ ਜਿਹੜੇ ਟਾਈਫਾਇਡ ਦੇ ਥੌਲੇ ਪੈ ਰਹੇ ਨੇ ਤੇ ਕਾਫੀ ਜਣਾਂ ਨੂੰ ਫਰਕ ਵੀ ਇੱਥੋਂ ਲੱਗ ਰਿਹਾ ਏ। ਤਾਂ ਤੁਸੀਂ ਵੀ ਜੇ ਕੋਈ ਸੰਗਤ ਡਾਕਟਰਾਂ ਕੋਲ ਜਾ ਕੇ ਤੁਹਾਨੂੰ ਆਰਾਮ ਨਹੀਂ ਮਿਲਦਾ ਤਾਂ ਬਹੁਤ ਪਰੇਸ਼ਾਨ ਹੋ, ਤਾਂ ਇੱਥੇ ਆਓ, ਤੁਸੀਂ ਆ ਕੇ ਥੌਲਾ ਪਾਓ, ਸਿਰਫ ਤੁਹਾਨੂੰ ਇੱਕ ਦੋ ਥੌਲੇ ਦੇ ਵਿੱਚ ਹੀ ਫਰਕ ਪੈ ਜਾਊਗਾ। ਤਾਂ ਤੁਹਾਨੂੰ ਬਾਬਾ ਜੀ ਨੇ ਐਡਰੈਸ ਦੱਸ ਦਿੱਤਾ ਹੈ ਕਿ ਇਸ ਸਥਾਨ ਤੇ ਆਉਣ ਲਈ 5-6 ਰਸਤੇ ਆਉਂਦੇ ਨੇ, ਤਾਂ ਤੁਸੀਂ ਆ ਸਕਦੇ ਹੋ। ਜ਼ਿਲ੍ਹਾ ਬਠਿੰਡਾ ਲੱਗਦਾ ਏ। ਤਾਂ ਇਸ ਦੇ ਨਾਲ ਹੀ ਅਸੀਂ ਤੁਹਾਡੇ ਤੋਂ ਲੈਂਦੇ ਹਾਂ ਇਜਾਜ਼ਤ। ਤੁਸੀਂ ਦੇਖਦੇ ਰਹੋ ਬਾਜ਼ ਟੀਵੀ। ਅਸੀਂ ਤੁਹਾਡੇ ਲਈ ਹੋਰ ਇੱਦਾਂ ਦੀਆਂ ਵੀਡੀਓਜ਼ ਲੈ ਕੇ ਆਉਂਦੇ ਰਵਾਂਗੇ ਜਿਨ੍ਹਾਂ ਦੇ ਨਾਲ ਤੁਹਾਡੀਆਂ ਪ੍ਰੋਬਲਮਸ ਆ ਉਹ ਸੋਲਵ ਹੁੰਦੀਆਂ ਰਹਿਣ। ਤਦ ਤੱਕ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।